ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾਂ ਕਰ ਤੂਜਾ ਚਉਪਦੇ ਇੱਕ ਓ ਅੰਕਾਰ ਸਤਿਗੁਰ ਪ੍ਰਸਾਦਿ ਇੱਕ ਪਿਤਾ ਇੱਕ ਸਕੇ ਹਮ ਬਾਰਕ ਸੁਨ ਮੀਤ ਜਿਉ ਹਮਾਰਾ ਬਰਬਲ ਜਸੀ ਅਰਦਰਸ਼ਨ ਦੇਹੁ ਦਿਖਾਈ ਏਕ ਬਿਤ ਏਕਸ ਕੇ ਹਮ ਬਾਰ ਕਾ ਤੂ ਮੇਰਾ ਬਰਹਾਈ ਸੁਨ ਮੀਤ ਜਿਉ ਹਮਾਰਾ ਬਰਬਲ ਜਸੀ ਅਰਦਰਸ਼ਨ ਦੇਹੁ ਦਿਖਾਈ ਸੋਨਮੀਤਾ ਤੁਰੀ ਕੋ ਬਲ ਜਾਈ ਇਹੋ ਮੰਤਰ ਪੜੀ ਰਹਾ ਪਉ ਮਲਵ ਮਨ ਮਲ ਧੋਵਾ ਇਹੋ ਮੰਤਰ ਕੁ ਦੇਸ ਸੋਨਮੀਤਾ ਹਉ ਤੇਰੀ ਸਰਣਾਈ ਆਇ ਪ੍ਰਭ ਮਿਲੋ ਦੇਹੋ ਉਪਦੇਸ ਰੈ ਸੋ ਪਲਾ ਮਨਈਏ ਸੁਣਦੀ ਦਾ ਜਿਉ ਪੰਡ ਸਭ ਤਨ ਅਰਤੀਜੈ ਯੋ ਦਰਸ਼ਨ ਹਰ ਜਿਉ ਪਈਏ ਪਇਓ ਅਨੁਗ੍ਰਹੋ ਪ੍ਰਸਾਦ ਸੰਤਨ ਕੈ ਹਰ ਨਾਮ ਹੈ ਮਿੱਠਾ ਜਨ ਗੁਰ ਕਿਰਪਾ ਤਾਰੀ ਸਭ ਅਕਲ ਨਿਰੰਜਨ ਡਿਠਾ ਕੋਇਓ ਅਨੁਗ੍ਰਹ ਬਖਸ਼ ਸੰਤਨ ਕਾ ਹਰ ਨਾਮਾ ਹੈ ਮੀਠਾ ਜਨ ਨਾਨਕ ਕੋ ਗੁਰ ਕਿਰਪਾ ਤਾਰੀ དེ་ནས་